ਹਾਂਜੀ ਜੀ ਮੇਰਾ ਨਾਮ ਮਤੀਬ ਸਿੰਘ ਪਿੰਡ ਸਾਰੀ ਜਿਹੜਾ ਗੁਰਦਾਸਪੁਰ ਦਾ ਰਹਿਣਾ ਦਾ ਆ ਸਾਡੇ ਜੀ ਨੂੰ ਧਮਾਤਰ ਕਿਸਾਨ ਨੇ ਇਹਨਾਂ ਨੇ ਜੀ ਦੀ 100 ਕਾ ਟਰਾਲੀ ਕੀ ਟੈਲੀ ਘਾਡੇ ਰ ਕੋ ਦੂਤ ਕਿਨੇ ਪੈਰੀ ਸਾਰੀ ਤੇ ਬਾਕੀ ਨਾਰ ਮੋਲ ਗਿਆ ਬਈ ਪਰ ਹੀ ਇਹਦੇ ਕੋਲ ਬਚੜੇ ਕੋ ਅੱਛਾ ਜੀ ਇਧਰੋਂ ਬੰਗਵਣੀਆਂ ਲਉ ਭਾਈ ਅੱਗ ਅੱਛਾ ਜੀ ਉਹ ਸਾਰੀ ਸੈਟ ਨੂੰ ਅੱਗ ਪੈ ਗਈ ਤੇ ਬੁਝਾਈ ਨਹੀਂ ਗਈ ਤੇ ਸਾਰੇ ਦੀ ਸਾਰੀ ਪੂਰੀ ਜੜੀ ਆ ਉਹ ਸਰਕੇ ਸਵਾਬ ਆ ਰਹੀ ਹੋਈ ਐ ਜੀ ਗੱਲ ਬੰਗਵਾਲੀਆਂ ਨੂੰ ਆ ਗਈ ਆ ਤੇ ਅਸੀਂ ਪਿੰਡੋਂ ਆਉਂਦੇ ਆ ਤੇ ਆਉਂਦਿਆਂ ਨੂੰ ਸੱਟ ਨੂੰ ਅੱਗ ਲੱਗੀ ਆ ਤੇ 100 110 ਹੁਣ 120 ਵਾਲੀਆਂ ਹੁਣ ਇੱਥੇ ਕੀ ਆ ਤੇ ਨਾੜ ਮੁੱਲ ਲਿਆ ਜੀ ਨਾੜ ਮੁੱਲ ਲਿਆ ਜੀ ਅੱਜ ਜੀ ਮੇਰਾ ਨਾਮ ਮਤੀ ਸਿੰਘ ਪਿੰਡ ਸਾਰੀ ਜਿਹੜਾ ਗੁਰਦਾਸਪੁਰ ਦਾ ਰਹਿੰਦਾ ਹਾਂ ਆ ਸਾਡੇ ਜੀ ਜੀ ਮਾਤਾ ਕਿਸਾਨ ਨੇ ਇਹਨਾਂ ਨੇ ਜਿਹੜੀ 100 ਕਾ ਟਰਾਲੀ ਸੀ ਸਟੈਡੀ ਤੁਹਾਡੇ ਦੇ ਬੰਦੂਕ ਕਨੇ ਪੜੀ ਸਾਰੀ ਤੇ ਬਾਕੀ ਨਾਰ ਮੋਦ ਲਿਆ ਰੀ ਪਰ ਹੀ ਇਹਦੇ ਕੋਲ ਵਿਚਾਰੇ ਅੱਛਾ ਜੀ ਇਧਰੋਂ ਬੰਗ ਬਣੀਆਂ ਲਉ ਆਈ ਅੱਗ ਅੱਛਾ ਜੀ ਉਹ ਸਾਰੀ ਸਾਡੇ ਨੂੰ ਅੱਗ ਪੈ ਗਈ ਤੇ ਬੁਝਾਈ ਨਹੀਂ ਗਈ ਤੇ ਸਾਰੀ ਦੀ ਸਾਰੀ ਥੂੜੀ ਜਿਹੜੀ ਆ ਉਹ ਸਰਕੇ ਸੁਆਹ ਹੋ ਗਈ ਹੈ ਨਾ ਚੁੰਦੇ ਗੇੜ ਵੀ ਆਈ ਆ ਹਾਂਜੀ ਮੌਕੇ ਆ ਰਹੀ ਹਾਂਜੀ ਅਸੀਂ ਇਹ ਮੰਗ ਕਰਦੇ ਆ ਡੀਸੀ ਸਾਹਿਬ ਤੋਂ ਵੀ ਇਹ ਮਾਹਤਰ ਕਿਸਾਨਿਆਂ ਤੇ ਇਹਦੀ ਵੱਲ ਸੁਵادت ਜਿਹੜੀ ਆ ਮਾਇਦਤ ਆਈ ਆਈ ਹੋਈ ਹੈ ਜੀ ਗੱਲ ਬੰਗਵਣੀਆਂ ਨੂੰ ਅੱਗ ਆਈ ਆ ਹਾਂਜੀ ਤੇ ਅਸੀਂ ਪਿੰਡੋਂ ਆਉਣਦੇ ਆ ਤੇ ਆਉਂਦਿਆਂ ਨੂੰ ਛੱਡ ਨੂੰ ਅੱਗ ਲੱਗੀ ਆ ਤੇ 100 110 ਹੁਣ 120 ਗਾਲੀਆਂ ਹੁਣ ਇੱਥੇ ਕੀ ਆ ਤੇ ਨਾਲ ਮੁੱਲ ਲਿਆ ਜੀ ਨਾਲ ਮੁੱਲ ਲਿਆ ਸਾਰੀ ਲੂਸ ਗਈ ਹੈ ਜੀ ਸਾਰੀ ਲੂਸ ਗਈ ਗਰੀਬ ਦੀ ਕੋਈ ਸ਼ਹਾਦਾ ਕਰੀ ਜਾਏ ਇਹ ਹੁਣ ਬਾਕੀ ਵੀ ਹੁਣ ਕਿਦੋਂ ਤੱਕ ਇਹ ਰਿਸ਼ਤੇਦਾਰ ਕੋਈ ਮੰਗਣੀ ਪੈਣੀ ਹੈ ਜਾ ਕੇ ਤੇ ਮੁੱਲ ਲੈਣੀ ਕੋਈ ਭਾਵੀਆਂ ਪੰਨੀਆਂ ਮਿੰਡਾ ਪਹੁੰਚ ਗਏ ਆ ਤੇ ਮੇਰਾ ਨਾਮ ਸਾਗਰ ਸ਼ਰਮਾ ਵਾ ਨਾਲ ਮੇਰੇ ਫਾਇਰਮੈਨ ਆ ਸੰਦੀਪ ਸਿੰਘ ਤੇ ਡਰਾਈਵਰ ਆ ਪ੍ਰਦੀਪ ਕੁਮਾਰ ਤੇ ਮੌਕੇ ਤੇ ਆਪਾਂ ਪਹੁੰਚ ਗਏ ਆ ਜੱਡੀਆਂ ਆਪਾਂ ਲਾ ਰਹੇ ਆ ਬਾਰ-ਬਾਰ ਪਾਣੀ ਮਾਰ ਰਹੇ ਆ ਤੇ ਕਾਬੂ ਪਾ ਰਹੇ ਆ ਅੱਗ ਬਹੁਤ ਜ਼ਿਆਦਾ ਵਾ ਸਾਰਾ ਨੁਕਸਾਨ ਹੋ ਗਿਆ ਨੁਕਸਾਨ ਬਹੁਤ ਹੋ ਗਿਆ ਕਿੰਨੀਆਂ ਟਰਾਲੀਆਂ ਨੁਕਸਾਨ ਹੋਇਆ ਜੀ ਜੀ ਤੋਂ ਆਦੀ ਹੈ ਸਭ ਬਹੁਤ ਨੁਕਸਾਨ ਹੋ ਰਿਹਾ ਆਪਾਂ 20-25 ਮਿੰਟਾਂ ਵਿੱਚ ਭਾਜੀ ਪਹੁੰਚ ਗਏ ਜਿੰਨੀ ਜਲਦੀ ਆ ਸਕਦੇ ਆਂ ਆਸ ਜੀ ਜੀ ਮੇਰਾ ਨਾਮ ਇੰਨੇ ਪਿੰਡ ਸਾਰੀ ਕਿਹੜਾ ਗੁਰਦਾਸਪੁਰ ਦਾ ਰਹਿਣ ਵਾਲਾ ਆ ਸਾਡੇ ਜੀ ਨੂੰ ਝਮਾਤਰ ਕਿਸਾਨ ਨੇ ਇਹਨਾਂ ਨੇ ਜੀ ਦੀ 100 ਦਾ ਟਰਾਲੀ ਦੀ ਢਾੜੀ ਘਾਡੇ ਦੇ ਕੋਲ ਦੂਜੇ ਕਨੇ ਪੈਲੀ ਸਾਰੀ ਤੇ ਬਾਕੀ ਨਾਲ ਮੋਲ ਲਿਆ ਰੀ ਪਰਹੀ ਇਹਦੇ ਕੋਲ ਵਿਚਾਰੀ ਕੋ ਅੱਛਾ ਜੀ ਇਧਰੋਂ ਬਗਮਣੀਆਂ ਲੋ ਆਈ ਅੱਗ ਅੱਛਾ ਜੀ ਉਹ ਸਾਰੀ ਸੈਟ ਨੂੰ ਅੱਗ ਪੈ ਗਈ ਤੇ ਬੁਝਾਈ ਨਹੀਂ ਗਈ ਤੇ ਸਾਰੇ ਦੀ ਸਾਰੀ ਪੂਰੀ ਜੜੀ ਆ ਉਹ ਸਰਕੇ ਸਵਾਬ ਆ ਰਹੀ ਹੋਈ ਹੈ ਜੀ ਗੱਲ ਬੰਗਵਾਲੀਆਂ ਨੂੰ ਆ ਕੇ ਆਈ ਆ ਤੇ ਅਸੀਂ ਪਿੰਡੋਂ ਆਉਂਦੇ ਆ ਤੇ ਆਉਂਦਿਆਂ ਨੂੰ ਸਟੇਨ ਵਗ ਲੱਗੀ ਆ ਤੇ 100 110 120 ਗਾਲੀਆਂ ਹੁਣ ਇੱਥੇ ਕੀ ਆ ਤੇ ਨਾੜ ਮੁੱਲ ਲਿਆ ਜੀ ਨਾੜ ਮੁੱਲ ਲਿਆ ਹਾਂ ਜੀ ਜੀ ਮੇਰਾ ਨਾਮ ਅਦੀਪ ਸਿੰਘ ਪਿੰਡ ਸਾਰੀ ਜਿਹੜਾ ਗੁਰਦਾਸਪੁਰ ਦਾ ਤਹਿਤ ਹੈ ਉਹ ਦਾ ਆ ਸਾਡੇ ਜੀ ਜੀ ਮਾਤਰ ਕਿਸਾਨ ਨੇ ਇਹਨਾਂ ਨੇ ਜੀਰੀ ਸੌ ਕਾ ਟਰਾਲੀ ਚ ਸਟੈਲੀ ਕਾਡੇ ਦੇ ਬਦੂਕ ਕਨੇ ਪੜੀ ਸਾਰੀ ਤੇ ਬਾਕੀ ਨਾਰ ਮੋਦ ਲਿਆ ਰੀ ਪਰ ਹੀ ਇਹਦੇ ਕੋਲ ਬਚਾਰੇ ਅੱਛਾ ਜੀ ਇਧਰੋਂ ਬੰਗ ਬਣੀਆਂ ਲਉ ਆਈ ਅੱਗ ਅੱਛਾ ਜੀ ਉਹ ਸਾਰੀ ਸਾਡੇ ਨੂੰ ਅੱਗ ਪੈ ਗਈ ਤੇ ਬੁਝਾਈ ਨਹੀਂ ਗਈ ਤੇ ਸਾਰੀ ਦੀ ਸਾਰੀ ਧੂੜ ਜਿਹੜੀ ਆ ਉਹ ਸਰਕੇ ਸੁਆਹ ਹੋ ਗਈ ਹੈ ਨਾ ਚੋਂਦੇ ਹੋ ਗ੍ਰੇਡ ਵੀ ਆਈ ਆ ਹਾਂਜੀ ਮੌਕੇ ਆ ਰਹੀ ਹਾਂਜੀ ਅਸੀਂ ਇਹ ਮੰਗ ਕਰਦੇ ਆ ਡੀਸੀ ਸਾਹਿਬ ਤੋਂ ਵੀ ਇਹ ਮਾਹਤਰ ਕਿਸਾਨਿਆਂ ਤੇ ਇਹਦੀ ਵੱਲ ਸੁਵਧ ਜਿਹੜੀ ਆ ਮਾਤਰ ਆਈ ਆਈ ਹੋਈ ਹੈ ਜੀ ਗੱਲ ਬੰਗਵਣੀਆਂ ਨੂੰ ਅੱਗ ਆਈ ਆ ਹਾਂਜੀ ਤੇ ਅਸੀਂ ਪਿੰਡੋਂ ਆਉਂਦੇ ਆ ਤੇ ਆਉਂਦਿਆਂ ਨੂੰ ਛੱਡ ਨੂੰ ਅੱਗ ਲੱਗੀ ਆ ਤੇ 100 110 ਹੁਣ 120 ਗਾਲੀਆਂ ਹੁਣ ਇੱਥੇ ਕੀ ਆ ਤੇ 나ੜ ਮੁੱਲ ਲਿਆ ਜੀ 나ੜ ਮੁੱਲ ਲਿਆ ਸਾਰੀ ਲੂਸ ਗਈ ਹੈ ਜੀ ਸਾਰੀ ਲੂਸ ਗਈ ਕੀ ਗਰੀਬ ਦੀ ਕੋਈ ਸ਼ਹਾਦਾ ਕਰੀ ਜਾਏ ਜੋ ਇਹ ਹੁਣ ਵੀਡੀਓ ਹੁਣ ਕਿਦੋਂ ਤੱਕ ਇਹ ਰਿਸ਼ਤੇਦਾਰ ਕੋਈ ਮੰਗੇ ਨਹੀਂ ਪੈਣੀ ਹੈ ਜਾ ਕੇ ਤੇ ਮੁੱਲ ਲੈਣੀ ਕੋਈ ਭਾਵੀਆਂ ਪੰਨੀਆਂ ਮਿੰਡਾਂ ਪਹੁੰਚ ਗਈਆਂ ਮੇਰਾ ਨਾਮ ਸਾਗਰ ਸ਼ਰਮਾ ਵਾ ਨਾਲ ਮੇਰੇ ਫਾਇਰਮੈਨ ਆ ਸੰਦੀਪ ਸਿੰਘ ਤੇ ਡਰਾਈਵਰ ਆ ਪ੍ਰਦੀਪ ਕੁਮਾਰ ਤੇ ਮੌਕੇ ਤੇ ਆਪਾਂ ਪਹੁੰਚ ਗਏ ਆ ਜੱਡੀਆਂ ਆਪਾਂ ਲਾ ਰਹੇ ਆ ਬਾਰ-ਬਾਰ ਪਾਣੀ ਮਾਰ ਰਹੇ ਆ ਤੇ ਕਾਬੂ ਪਾ ਰਹੇ ਆ ਅੱਗ ਬਹੁਤ ਜ਼ਿਆਦਾ ਹੋ ਸਾਰੇ ਨੁਕਸਾਨ ਹੋ ਗਿਆ ਨੁਕਸਾਨ ਬਹੁਤ ਹੋ ਗਿਆ ਕਿੰਨੀਆਂ ਟਰਾਲੀਆਂ ਨੁਕਸਾਨ ਹੋਇਆ ਜੀ ਜੀ ਸੋ ਬਹੁਤ ਨੁਕਸਾਨ ਹੋ ਰਿਹਾ ਆਪਾਂ 20-25 ਮਿੰਟਾਂ ਪਹਿਜੀ ਪਹੁੰਚ ਗਏ ਜਿੰਨੀ ਜਲਦੀ ਆ ਸਕਦੇ ਆਂ ਆਜ